ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਉਸ ਤੋਂ ਬਾਅਦ ਹੀ ਲੋਕ ਧਰਨੇ ਮੁਜ਼ਾਹਰੇ ਕਰਦੇ, ਤਾਂ ਹੀ ਲੋਕ ਰੋਡਾਂ ਤੇ ਆਉਂਦੇ ਨੇ। ਇੱਕ ਪਰਿਵਾਰ ਦੇ ਵਿੱਚੋਂ ਇੱਕ ਲੇਡੀਜ਼ ਦਾ ਚਲੇ ਜਾਣਾ, ਜੀ ਦਾ ਚਲੇ ਜਾਣਾ, ਉਹਦਾ ਪਰਿਵਾਰ ਖਤਮ ਹੋ ਗਿਆ ਔਰ ਉਹ ਇਨਸਾਫ ਵਾਸਤੇ ਜਗ੍ਹਾ ਜਗ੍ਹਾ ਠੋਕਰਾਂ ਖਾ ਰਹੇ ਨੇ। ਕਦੀ ਥਾਣੇ ਜਾ ਰਹੇ ਨੇ, ਕਦੀ ਕਚਹਿਰੀ ਜਾ ਰਹੇ ਨੇ, ਕਦੀ ਵਿਧਾਇਕ ਦੇ ਕੋਲ ਜਾ ਰਹੇ ਨੇ, ਪਰ ਉਹਨਾਂ ਦੀ ਕਿਤੇ ਸੁਣਵਾਈ ਹੈ ਨਹੀਂ।
ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਟੀਮਾਂ ਭੇਜ ਰਹੇ ਹਾਂ, ਅਸੀਂ ਲੁੱਕ ਆਊਟ ਸਰਕੂਲਰ ਜਿਹੜੇ ਹੈਗੇ ਉਹ ਜਾਰੀ ਕਰਤੇ, ਸਾਡੇ ਕੋਲ ਪਾਸਪੋਰਟ ਨੰਬਰ ਆ ਗਿਆ, ਅਸੀਂ ਵਿਅਕਤੀ ਨਾਮਜ਼ਦ ਕਰਤਾ, ਫਿਰ ਵੀ ਸਵਾਲ ਕਿਉਂ ਆ?
ਉਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਇੰਨੀ ਦੇਰ ਕਿਉਂ? ਨਗਰ ਦੇ ਲੋਕਾਂ ਨੇ ਉਹਨੂੰ ਵੈਰੀਫਾਈ ਕਰ ਲਿਆ ਬਈ ਇਹ ਗੱਡੀ ਹੈ, ਆਹ ਗੱਡੀ ਨੰਬਰ ਹੈ, ਆਹ ਉਹਨਾਂ ਦਾ ਮੋਬਾਈਲ ਨੰਬਰ ਹੈ, ਆਹ ਬੰਦੇ ਨੇ, ਫਿਰ ਵੀ ਦੇਰੀ ਕਿਉਂ ਬਾਏ?
ਪੁਲਿਸ ਕਹਿੰਦੀ ਦੋਸ਼ੀ ਫਰਾਰ ਹੈ ਜੀ, ਲੱਭ ਰਹੇ ਹਾਂ।
ਅਗਰ ਦੋਸ਼ੀ ਫਰਾਰ ਹੈ ਤਾਂ ਪੁਲਿਸ, ਕਹਿੰਦੇ ਨੇ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ।
ਤੇਜ਼ ਨਹੀਂ ਕੀਤੀ ਕਾਰਵਾਈ?
ਲੱਗ ਰਿਹਾ 4 ਦਿਨ ਹੋ ਗਏ। ਅਗਰ ਤੇਜ਼ ਹੁੰਦੀ ਕਾਰਵਾਈ ਤਾਂ ਧਰਨਾ ਕਿਉਂ ਲੱਗਦਾ?
ਕਿਵੇਂ ਢਿੱਲੀ ਰਹੀ ਕਾਰਵਾਈ ਇਹ?
4 ਦਿਨ ਹੋ ਗਏ ਨੇ, ਹਾਲ ਤੱਕ ਦੋਸ਼ੀ ਫੜਿਆ ਨਹੀਂ ਗਿਆ, ਹਾਲ ਤੱਕ ਦੋਸ਼ੀ ਦਾ ਕੋਈ ਰਿਸ਼ਤੇਦਾਰ ਨਹੀਂ ਫੜਿਆ ਗਿਆ। ਜੇ ਕਿਤੇ ਉਹਨਾਂ ਦਾ ਦੋਸ਼ੀ ਨਹੀਂ ਫੜਿਆ ਗਿਆ, ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਲਿਆ ਕੇ ਇੱਥੇ ਬਿਠਾ ਲਿੱਤਾ ਜਾਂਦਾ ਸਲਾਖਾਂ ਦੇ ਪਿੱਛੇ, ਤਾਂ ਦੋਸ਼ੀ ਨੇ ਭੱਜੇ ਨੇ ਆਣਾ ਸੀ।
ਸਿਆਸੀ ਤੌਰ ਤੇ ਆਏ ਹੋ ਇੱਥੇ?
ਨਹੀਂ ਜੀ, ਮੈਂ ਸਿਆਸੀ ਤੌਰ ਤੇ ਨਹੀਂ ਆਇਆ, ਮੇਰਾ ਪਰਿਵਾਰ ਹੈ, ਮੈਂ ਇਸ ਹਲਕੇ ਦਾ ਪੁੱਤ ਹਾਂ। ਹਲਕਾ ਵਿਧਾਇਕ ਉਹ ਇਸ ਹਲਕੇ ਦਾ ਹੈ, ਇਸ ਲੋਕਲ ਹੈ। ਅੱਜ ਦੁੱਖ ਦੀ ਘੜੀ ਦੇ ਵਿੱਚ ਸਾਰੇ ਸਿਆਸੀ ਲੀਡਰ ਆਏ ਨੇ, ਤਾਂ ਕੀ ਵਿਧਾਇਕ ਦਾ ਫਰਜ਼ ਨਹੀਂ ਬਣਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਨੂੰ ਆ ਕੇ ਆਸ਼ਵਾਸਨ ਦਿੱਤਾ ਜਾਵੇ? ਉਹ ਵਿਧਾਇਕ ਹੈ, ਉਹ ਇਸ ਟਾਈਮ ਸੱਤਾ ਦੇ ਵਿੱਚ ਹੈ, ਉਹਦੀ ਸਰਕਾਰ ਹੈ, ਉਹ ਇਹਨਾਂ ਦੀ ਹਰ ਤਰ੍ਹਾਂ ਮਦਦ ਕਰ ਸਕਦੇ ਨੇ, ਕਿਉਂ ਨਹੀਂ ਕੀਤੀ?
ਸੋ ਪ੍ਰਸ਼ਾਸਨ ਤੋਂ ਇਨਸਾਫ ਮੰਗ ਰਿਹਾ ਇੱਕ ਪਰਿਵਾਰ, ਉਹਨਾਂ ਦੀ ਧੀ ਸੜਕ ਹਾਦਸੇ ਵਿੱਚ ਚਲੀ ਗਈ ਹੈ, ਪਰ ਜੋ ਦੋਸ਼ੀ ਹੈ ਉਸ ਦੇ ਉੱਤੇ ਬਣਦੀ ਕਾਰਵਾਈ ਨਹੀਂ ਹੋਈ। ਪ੍ਰਸ਼ਾਸਨ ਵੱਲੋਂ ਢਿੱਲੀ ਕਾਰਵਾਈ ਕੀਤੀ ਗਈ ਹੈ। ਰੋਹ ਦੇ ਵਿੱਚ ਪਰਿਵਾਰ ਦੇ ਵੱਲੋਂ ਧਰਨਾ ਲਾ ਲਿਆ ਗਿਆ। ਸੋ ਸਾਡੇ ਨਾਲ ਕਾਂਗਰਸ ਦੇ ਜ਼ਿਲ੍ਹਾ ਜਨਰਲ ਸਕੱਤਰ ਗੁਰਮੀਤ ਜੀ ਸਾਡੇ ਨਾਲ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਵੀ ਇੱਥੇ ਆਏ ਹੋ ਤੇ ਲੋਕ ਸੜਕ ਦੇ ਉੱਤੇ ਆ, ਜਾਇਜ਼ ਆ ਜਾਂ ਨਾਜਾਇਜ਼?
ਦੇਖੋ, ਇੱਕ ਤਰ੍ਹਾਂ ਇਹਨੂੰ ਜਾਇਜ਼ ਵੀ ਕਹਿ ਸਕਦੇ ਆ, ਪਰ ਇੱਕ ਤਰ੍ਹਾਂ ਇਹ ਬਹੁਤ ਨਜਾਇਜ਼ ਹੋ ਰਹੀ ਹੈ। ਜਦੋਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਉਸ ਤੋਂ ਬਾਅਦ ਹੀ ਲੋਕ ਧਰਨੇ ਮੁਜ਼ਾਹਰੇ ਕਰਦੇ, ਤਾਂ ਹੀ ਲੋਕ ਰੋਡਾਂ ਤੇ ਆਉਂਦੇ ਨੇ। ਇੰਨੀ ਤਪਦੀ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਆਏ ਨੇ, ਉਹ ਉਸ ਪਰਿਵਾਰ ਦੇ ਦੁੱਖ ਕਰਕੇ ਆਏ ਨੇ ਜਿਹਨੂੰ ਅੱਜ 4 ਦਿਨ ਹੋ ਗਏ। ਇੱਕ ਪਰਿਵਾਰ ਦੇ ਵਿੱਚੋਂ ਇੱਕ ਲੇਡੀਜ਼ ਦਾ ਚਲੇ ਜਾਣਾ, ਜੀ ਦਾ ਚਲੇ ਜਾਣਾ, ਉਹਦਾ ਪਰਿਵਾਰ ਖਤਮ ਹੋ ਗਿਆ ਔਰ ਉਹ ਇਨਸਾਫ ਵਾਸਤੇ ਜਗ੍ਹਾ ਜਗ੍ਹਾ ਠੋਕਰਾਂ ਖਾ ਰਹੇ ਨੇ। ਕਦੀ ਥਾਣੇ ਜਾ ਰਹੇ ਨੇ, ਕਦੀ ਕਚਹਿਰੀ ਜਾ ਰਹੇ ਨੇ, ਕਦੀ ਵਿਧਾਇਕ ਦੇ ਕੋਲ ਜਾ ਰਹੇ ਨੇ, ਪਰ ਉਹਨਾਂ ਦੀ ਕਿਤੇ ਸੁਣਵਾਈ ਹੈ ਨਹੀਂ। ਇਹ ਲਾਸਟ ਹੈ, ਜਦੋਂ ਧਰਨਿਆਂ ਤੇ ਆਉਂਦੇ ਨਾ ਜੀ, ਉਹ ਲਾਸਟ ਹਾਲਾਂਕਿ ਧਰਨਾ ਦੇ ਕੇ ਸਰਕਾਰ ਦੀ ਜਿਹੜੀ ਆ ਸੁੱਤੀ ਨੀਂਦ ਹੈ ਜਾਂ ਪ੍ਰਸ਼ਾਸਨ ਦੀ ਸੁੱਤੀ ਨੀਂਦ ਹੈ, ਉਹਨੂੰ ਜਗਾਉਣਾ ਪੈਂਦਾ ਹੈ।
ਤੇ ਪ੍ਰਸ਼ਾਸਨ ਦੀ ਸੁੱਤੀ ਨੀਂਦ ਜਗਾਣੀ ਪੈ ਰਹੀ ਆ, ਲੋਕ ਸੜਕ ਦੇ ਉੱਤੇ ਆ ਗਏ, ਪ੍ਰਸ਼ਾਸਨ ਦੇ ਉੱਤੇ ਇੰਨੇ ਸਵਾਲ ਕਿਉਂ? ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਟੀਮਾਂ ਭੇਜ ਰਹੇ ਹਾਂ, ਅਸੀਂ ਲੁੱਕ ਆਊਟ ਸਰਕੂਲਰ ਜਿਹੜੇ ਹੈਗੇ ਉਹ ਜਾਰੀ ਕਰਤੇ, ਸਾਡੇ ਕੋਲ ਪਾਸਪੋਰਟ ਨੰਬਰ ਆ ਗਿਆ, ਅਸੀਂ ਵਿਅਕਤੀ ਨਾਮਜ਼ਦ ਕਰਤਾ, ਫਿਰ ਵੀ ਸਵਾਲ ਕਿਉਂ ਆ?
ਦੇਖੋ, ਪ੍ਰਸ਼ਾਸਨ ਦਾ ਸਵਾਲ ਨਹੀਂ ਹੈ, ਮੈਂ ਸਤਿਕਾਰ ਕਰਦਾ, ਡੀਐਸਪੀ ਸਾਹਿਬ ਉਰੇ ਆਏ ਹੋਏ ਨੇ, ਐਸਐਸਪੀ ਸਾਹਿਬ ਉਰੇ ਆਏ ਹੋਏ ਨੇ, ਐਸਐਚਓ ਨੂਰਪੁਰ ਉਰੇ ਆਏ ਹੋਏ ਨੇ, ਉਹ ਆਪਣੀ ਕਾਰਵਾਈ ਕਰ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਇੰਨੀ ਦੇਰ ਕਿਉਂ?
4 ਦਿਨ ਹੋ ਗਏ। 4 ਦਿਨ ਦੇ ਵਿੱਚ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ, ਹਲਕੇ ਦੇ ਲੋਕਾਂ ਨੇ, ਨਗਰ ਦੇ ਲੋਕਾਂ ਨੇ ਉਹਨੂੰ ਵੈਰੀਫਾਈ ਕਰ ਲਿਆ ਬਈ ਇਹ ਗੱਡੀ ਹੈ, ਆਹ ਗੱਡੀ ਨੰਬਰ ਹੈ, ਆਹ ਉਹਨਾਂ ਦਾ ਮੋਬਾਈਲ ਨੰਬਰ ਹੈ, ਆਹ ਬੰਦੇ ਨੇ, ਫਿਰ ਵੀ ਦੇਰੀ ਕਿਉਂ ਬਾਏ?
ਪੁਲਿਸ ਕਹਿੰਦੀ ਦੋਸ਼ੀ ਫਰਾਰ ਹੈ ਜੀ, ਲੱਭ ਰਹੇ ਆ।
ਅਗਰ ਦੋਸ਼ੀ ਫਰਾਰ ਹੈ ਤਾਂ ਪੁਲਿਸ, ਕਹਿੰਦੇ ਨੇ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ। ਅਗਰ ਕਾਨੂੰਨ ਚਾਵੇ, ਪੁਲਿਸ ਚਾਵੇ, ਪੁਲਿਸ ਅਬ ਠੀਕ ਹੈ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਪਰ ਅਗਰ ਪੁਲਿਸ ਆਪਣੀ ਕਾਰਵਾਈ ਥੋੜੀ ਤੇਜ਼ ਕਰ ਦੇਵੇ ਨਾ ਜੀ, ਤਾਂ ਇਹ ਧਰਨਾ ਚੱਕਿਆ ਜਾ ਸਕਦਾ ਹੈ।
ਤੇਜ਼ ਨਹੀਂ ਕੀਤੀ ਕਾਰਵਾਈ?
ਲੱਗ ਰਿਹਾ 4 ਦਿਨ ਹੋ ਗਏ। ਅਗਰ ਤੇਜ਼ ਹੁੰਦੀ ਕਾਰਵਾਈ ਤਾਂ ਧਰਨਾ ਕਿਉਂ ਲੱਗਦਾ?
ਕਿਵੇਂ ਢਿੱਲੀ ਰਹੀ ਕਾਰਵਾਈ ਇਹ?
4 ਦਿਨ ਹੋ ਗਏ ਨੇ, ਹਾਲ ਤੱਕ ਦੋਸ਼ੀ ਫੜਿਆ ਨਹੀਂ ਗਿਆ, ਹਾਲ ਤੱਕ ਦੋਸ਼ੀ ਦਾ ਕੋਈ ਰਿਸ਼ਤੇਦਾਰ ਨਹੀਂ ਫੜਿਆ ਗਿਆ। ਇਹਨੂੰ ਆਪਾਂ ਢਿੱਲੀ ਕਹਿ ਸਕਦੇ ਹਾਂ ਨਾ ਜੀ। ਜੇ ਕਿਤੇ ਉਹਨਾਂ ਦਾ ਦੋਸ਼ੀ ਨਹੀਂ ਫੜਿਆ ਗਿਆ, ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਲਿਆ ਕੇ ਇੱਥੇ ਬਿਠਾ ਲਿੱਤਾ ਜਾਂਦਾ ਸਲਾਖਾਂ ਦੇ ਪਿੱਛੇ, ਤਾਂ ਦੋਸ਼ੀ ਨੇ ਭੱਜੇ ਨੇ ਆਣਾ ਸੀ। ਇਹਨੂੰ ਆਪਾਂ ਕੀ, ਇਹਨੂੰ ਢਿੱਲੀ ਕਾਰਵਾਈ ਨਹੀਂ ਕਹਿ ਸਕਦੇ ਇਹਨੂੰ? ਤੁਸੀਂ ਦੱਸ ਦਿਓ।
FIR ਦਰਜ ਹੋਈ ਆ, ਮੌਕੇ ਦੀ ਕਾਰਵਾਈ ਕਿਸ ਤਰ੍ਹਾਂ ਦੀ ਰਹੀ ਜਦੋਂ ਇਸ ਹਾਦਸਾ ਵਾਪਰਦਾ?
FIR ਹੋਈ ਹੈ ਅਣਪਛਾਤੇ ਬੰਦੇ ਤੇ ਜੀ, ਜਦ ਕਿ CCTV footage ਹੁੰਦੀ ਹੈ, ਜਿੱਥੇ ਐਕਸੀਡੈਂਟ ਹੋਇਆ ਉੱਥੇ CCTV footage ਹੈ, ਪਰਿਵਾਰਕ ਮੈਂਬਰਾਂ ਨੇ ਉਹਦੀ ਫੁਟੇਜ ਕਢਵਾਈ ਹੋਈ ਹੈ। ਉਹਦੇ ਤੋਂ ਬਾਅਦ ਪ੍ਰਸ਼ਾਸਨ ਨੂੰ ਸਾਰਾ ਹੀ ਰਿਕਾਰਡ ਜੋ ਹੈ, ਫੋਨ ਨੰਬਰ ਤੱਕ ਦੇ ਦਿੱਤੇ ਹੈ, ਪਿੰਡ ਗ੍ਰਾਂ ਦਾ ਨੰਬਰ ਦੇ ਦਿੱਤਾ ਹੈ, ਘਰ ਦਾ ਨੰਬਰ ਦੇ ਦਿੱਤਾ ਹੈ, ਤਾਂ ਫਿਰ ਵੀ ਹਾਲੇ ਤੱਕ ਦੋਸ਼ੀ ਫਰਾਰ ਹੈ, ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਇਹ ਸਮੇਂ ਤੋਂ ਪਰੇ ਹੈ।
ਤੁਸੀਂ ਸਿਆਸੀ ਤੌਰ ਤੇ ਆਏ ਹੋ ਇੱਥੇ?
ਨਹੀਂ ਜੀ, ਮੈਂ ਸਿਆਸੀ ਤੌਰ ਤੇ ਨਹੀਂ ਆਇਆ, ਮੇਰਾ ਪਰਿਵਾਰ ਹੈ, ਮੈਂ ਇਸ ਹਲਕੇ ਦਾ ਪੁੱਤ ਹਾਂ। ਮੈਂ ਇੱਕ ਪਰਿਵਾਰਿਕ ਤੌਰ ਤੇ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਨਾਲ ਆ ਕੇ ਖੜਾ।
ਤੁਸੀਂ ਪ੍ਰਸ਼ਾਸਨ ਦੇ ਨਾਲ ਸਰਕਾਰ ਦੇ ਉੱਤੇ ਵੀ ਸਵਾਲ ਖੜੇ ਕਰਦੇ ਹੋ, ਸਰਕਾਰ ਕਿਵੇਂ ਦੋਸ਼ੀ ਹੈ ਇਹਦੇ ਵਿੱਚ?
ਦੇਖੋ, ਮੈਂ ਤਾਂ ਇਹ ਕਹੂੰਗਾ ਸਰਕਾਰ ਇਸ ਤਰ੍ਹਾਂ ਦੋਸ਼ੀ ਹੈ। ਇੱਕ ਹਲਕਾ ਵਿਧਾਇਕ ਉਹ ਇਸ ਹਲਕੇ ਦਾ ਹੈ, ਇਸ ਲੋਕਲ ਹੈ। ਅੱਜ ਦੁੱਖ ਦੀ ਘੜੀ ਦੇ ਵਿੱਚ ਸਾਰੇ ਸਿਆਸੀ ਲੀਡਰ ਆਏ ਨੇ, ਤਾਂ ਕੀ ਵਿਧਾਇਕ ਦਾ ਫਰਜ਼ ਨਹੀਂ ਬਣਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਨੂੰ ਆ ਕੇ ਆਸ਼ਵਾਸਨ ਦਿੱਤਾ ਜਾਵੇ? ਉਹ ਵਿਧਾਇਕ ਹੈ, ਉਹ ਇਸ ਟਾਈਮ ਸੱਤਾ ਦੇ ਵਿੱਚ ਹੈ, ਉਹਦੀ ਸਰਕਾਰ ਹੈ, ਉਹ ਇਹਨਾਂ ਦੀ ਹਰ ਤਰ੍ਹਾਂ ਮਦਦ ਕਰ ਸਕਦੇ ਨੇ, ਕਿਉਂ ਨਹੀਂ ਕੀਤੀ? ਇਸ ਤਰ੍ਹਾਂ ਮੈਂ ਕਹੂੰਗਾ ਕਿ ਸਰਕਾਰ ਦੋਸ਼ੀ ਹੈ ਇਸ 'ਚ।
ਤੁਹਾਡਾ ਰਾਬਤਾ ਹੋਇਆ ਕੋਈ ਵਿਧਾਇਕ ਸਾਹਿਬ ਦੇ ਨਾਲ?
ਵਿਧਾਇਕ ਨਾਲ ਕੋਈ ਰਾਬਤਾ ਨਹੀਂ ਹੋਇਆ। ਮੈਂ ਤਾਂ ਸਿਰਫ ਇਹ ਦੇਖਦਾ ਹਾਲੇ ਤੱਕ ਨਹੀਂ ਪਹੁੰਚੇ ਉਹ। ਮੈਂ ਸਵੇਰ ਦਾ ਉਰੇ ਬੈਠਾ, ਅਗਰ ਆਏ ਹੁੰਦੇ ਤਾਂ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਪਤਾ ਲੱਗ ਜਾਣਾ ਸੀ ਕਿ ਵਿਧਾਇਕ ਸਾਹਿਬ ਉਰੇ ਆਏ ਨੇ। ਵਿਧਾਇਕ ਸਾਹਿਬ ਪਹੁੰਚੇ ਨਹੀਂ ਉਰੇ।
ਤੇ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ? ਇਹ ਧਰਨਾ ਲੱਗਿਆ ਹੋਇਆ, ਇਹ ਮੰਗਾਂ ਕੀ ਹੈ ਇਹਦੀਆਂ?
ਅਸੀਂ ਦੇਖੋ, ਮੰਗਾਂ ਸਾਡੀਆਂ ਨਹੀਂ, ਮੰਗਾਂ ਪਰਿਵਾਰਕ ਮੈਂਬਰਾਂ ਦੀਆਂ ਹੈ। ਜੋ ਪਰਿਵਾਰਕ ਮੈਂਬਰ ਕਹਿਣਗੇ, ਅਗਰ ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਅਸੀਂ ਧਰਨਾ ਰੈਗੂਲਰ ਰੱਖਣਾ ਹੈ, ਤਾਂ ਵੀ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਜੇ ਪਰਿਵਾਰਕ ਮੈਂਬਰ ਕਹਿਣਗੇ ਕਿ ਪ੍ਰਸ਼ਾਸਨ ਸਾਨੂੰ ਆਸ਼ਵਾਸਨ ਦਿੱਤਾ ਹੈ ਕੁਝ ਟਾਈਮ ਵਾਸਤੇ ਵੀ ਅਸੀਂ ਜਿਹੜੇ ਉਹਨਾਂ ਨੂੰ ਅਰੈਸਟ ਕਰ ਲਾਂਗੇ, ਅਸੀਂ ਧਰਨਾ ਚੱਕਣਾ, ਅਸੀਂ ਫਿਰ ਵੀ ਉਹਨਾਂ ਨਾਲ ਐਗਰੀ ਹਾਂ। ਅਸੀਂ ਪਰਿਵਾਰਕ ਮੈਂਬਰ ਔਰ ਨਗਰ ਵਾਸੀਆਂ ਨਾਲ ਐਗਰੀ ਹਾਂ। ਜਿਵੇਂ ਉਹ ਕਹਿਣਗੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਬਰਾਬਰ ਬੈਠੇ ਹਾਂ।
ਇਹ ਘਟਨਾ ਇੱਕ ਹਾਦਸਾ ਹੈ ਜਾਂ ਇਹਦੇ ਵਿੱਚ ਵੀ ਕੁਝ ਕੀਤਾ ਜਾ ਸਕਦਾ?
ਦੇਖੋ, ਜਿਹੜਾ ਐਕਸੀਡੈਂਟ ਹੈ ਨੈਚੁਰਲੀ ਤੌਰ ਤੇ ਇੱਕ ਹਾਦਸਾ ਹੁੰਦਾ, ਬਟ ਅਗਰ ਹਾਦਸਾ ਹੈ, ਜਦੋਂ ਹੁਣ ਹਾਦਸਾ ਹੋ ਗਿਆ, ਉਹ ਮੌਕੇ ਤੋਂ ਫਰਾਰ ਹੋ ਗਏ, ਜਿਹਨੇ ਐਕਸੀਡੈਂਟ ਕੀਤਾ ਉਹ ਮੌਕੇ ਤੋਂ ਫਰਾਰ ਹੋ ਗਿਆ। ਹੁਣ ਮੌਕੇ ਤੋਂ ਫਰਾਰ ਹੋਣ ਤੋਂ ਜ਼ਿਆਦਾ ਹਾਦਸਾ ਇਸ ਤਰ੍ਹਾਂ ਸੀਗਾ, ਹਾਦਸਾ ਹੋ ਗਿਆ, ਰੱਬ ਕਰਨੀ ਹੋ ਗਈ, ਉਹ ਮੌਕੇ ਤੇ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਪਏ ਨੇ ਉਹਨਾਂ ਨੂੰ ਹਸਪੀਟਲ ਲੈ ਜਾਂਦੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਦੇ, ਅਸੀਂ ਉਹਨੂੰ ਹਾਦਸਾ ਮੰਨ ਸਕਦੇ ਸੀਗੇ। ਬਹਿ ਕੇ ਪੰਚਾਇਤ ਦੇ ਵਿੱਚ ਹਰ ਤਰ੍ਹਾਂ ਉਹਦਾ ਹੱਲ ਸੋਲੂਸ਼ਨ ਨਿਕਲ ਸਕਦਾ ਸੀਗਾ। ਉਹ ਤਾਂ ਫਰਾਰ ਹੀ ਹੋ ਗਏ, ਉਹ ਤੜਫਦੇ ਰਹੇ, ਉਹਨਾਂ ਚੋਂ ਇੱਕ ਦੀ ਡੈਥ ਹੋ ਗਈ, ਬਾਕੀ ਹਸਪੀਟਲ ਜੇਰੇ ਇਲਾਜ ਨੇ।
ਤੇ ਹੁਣ ਤੁਸੀਂ ਫਿਰ ਇੱਥੇ ਹੀ ਡਟੇ ਰਹੋਗੇ?
ਬਿਲਕੁਲ ਜੀ ਬਿਲਕੁਲ, ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਦੁੱਖ ਦੀ ਘੜੀ ਦੇ ਵਿੱਚ। ਜਦੋਂ ਤੱਕ ਪਰਿਵਾਰਕ ਮੈਂਬਰਾਂ ਦਾ ਕੋਈ ਵੀ ਡਿਸੀਜਨ ਨਹੀਂ ਆਉਂਦਾ, ਅਸੀਂ ਇਹਨਾਂ ਦੇ ਨਾਲ ਆ ਜੀ।
ਸੋ ਬਿਲਕੁਲ ਫੇਰ ਸਵਾਲ ਉੱਥੇ ਹੀ ਘੁੰਮ ਕੇ ਆ ਜਾਂਦਾ ਕਿ ਪੁਲਿਸ ਦੇ ਉੱਤੇ ਹੀ ਆ। ਪੁਲਿਸ ਦੀ ਗੱਲ, ਪੁਲਿਸ ਵੀ ਆਪਣਾ ਪੱਖ ਰੱਖ ਰਹੀ ਆ, ਪਰ ਕਿਸੇ ਦੇ ਸਮਝ ਨਹੀਂ ਆ ਰਹੀ ਕਿਉਂ ਉਹ ਵਾਕਈ ਗੱਲ ਅਜਿਹੀ ਆ ਜਿਹੜੀ ਜਸਟੀਫਾਈ ਨਹੀਂ ਹੋ ਸਕਦੀ, ਜਿਹਦੀ ਵਾਕਈ ਲੋਕਾਂ ਨੂੰ ਸਮਝ ਆਉਣੀ ਹੀ ਨਹੀਂ ਚਾਹੀਦੀ, ਜਾਂ ਫਿਰ ਲੋਕ ਜਿਹੜੇ ਹੈਗੇ ਆ ਉਹ ਇਨਸਾਫ ਦੀ ਮੰਗ ਜਾਂ ਪੁਲਿਸ ਦੇ ਉੱਤੇ ਜੋ ਇਲਜ਼ਾਮ ਲਾ ਰਹੇ ਆ ਉਹ ਸਹੀ ਆ। ਇਹ ਹੈ ਕੀ ਆ ਮਸਲਾ ਪੂਰਾ, ਕਿਉਂ ਇਦਾਂ ਹੋ ਰਿਹਾ ਹੈ, ਵਜ੍ਹਾ ਕੀ ਆ, ਬਹੁਤ ਸਾਰੀਆਂ ਗੱਲਾਂ। ਸੋ ਕਦੋਂ ਇਸ ਧਰਨੇ ਦੇ ਵਿੱਚ ਲੋਕਾਂ ਨੂੰ ਇਨਸਾਫ ਮਿਲੂਗਾ? ਹਰ ਤਰ੍ਹਾਂ ਦੇ ਲੋਕ ਜਿਹੜੇ ਹੈਗੇ ਆ, ਸਮਾਜਿਕ ਨੁਮਾਇੰਦੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੀਡਰ, ਉਹ ਪਹੁੰਚ ਕੇ ਇਸ ਪਰਿਵਾਰ ਦੇ ਨਾਲ ਖੜ ਕੇ ਪ੍ਰਸ਼ਾਸਨ ਦੇ ਖਿਲਾਫ ਰੋਸ ਮੁਜ਼ਾਹਰੇ ਦੇ ਵਿੱਚ ਸ਼ਾਮਲ ਵੀ ਹੋਏ ਆ ਤੇ ਇਨਸਾਫ ਦੀ ਮੰਗ ਵੀ ਕਰ ਰਹੇ ਆ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.
ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਉਸ ਤੋਂ ਬਾਅਦ ਹੀ ਲੋਕ ਧਰਨੇ ਮੁਜ਼ਾਹਰੇ ਕਰਦੇ, ਤਾਂ ਹੀ ਲੋਕ ਰੋਡਾਂ ਤੇ ਆਉਂਦੇ ਨੇ। ਇੱਕ ਪਰਿਵਾਰ ਦੇ ਵਿੱਚੋਂ ਇੱਕ ਲੇਡੀਜ਼ ਦਾ ਚਲੇ ਜਾਣਾ, ਜੀ ਦਾ ਚਲੇ ਜਾਣਾ, ਉਹਦਾ ਪਰਿਵਾਰ ਖਤਮ ਹੋ ਗਿਆ ਔਰ ਉਹ ਇਨਸਾਫ ਵਾਸਤੇ ਜਗ੍ਹਾ ਜਗ੍ਹਾ ਠੋਕਰਾਂ ਖਾ ਰਹੇ ਨੇ। ਕਦੀ ਥਾਣੇ ਜਾ ਰਹੇ ਨੇ, ਕਦੀ ਕਚਹਿਰੀ ਜਾ ਰਹੇ ਨੇ, ਕਦੀ ਵਿਧਾਇਕ ਦੇ ਕੋਲ ਜਾ ਰਹੇ ਨੇ, ਪਰ ਉਹਨਾਂ ਦੀ ਕਿਤੇ ਸੁਣਵਾਈ ਹੈ ਨਹੀਂ।
ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਟੀਮਾਂ ਭੇਜ ਰਹੇ ਹਾਂ, ਅਸੀਂ ਲੁੱਕ ਆਊਟ ਸਰਕੂਲਰ ਜਿਹੜੇ ਹੈਗੇ ਉਹ ਜਾਰੀ ਕਰਤੇ, ਸਾਡੇ ਕੋਲ ਪਾਸਪੋਰਟ ਨੰਬਰ ਆ ਗਿਆ, ਅਸੀਂ ਵਿਅਕਤੀ ਨਾਮਜ਼ਦ ਕਰਤਾ, ਫਿਰ ਵੀ ਸਵਾਲ ਕਿਉਂ ਆ?
ਉਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਇੰਨੀ ਦੇਰ ਕਿਉਂ? ਨਗਰ ਦੇ ਲੋਕਾਂ ਨੇ ਉਹਨੂੰ ਵੈਰੀਫਾਈ ਕਰ ਲਿਆ ਬਈ ਇਹ ਗੱਡੀ ਹੈ, ਆਹ ਗੱਡੀ ਨੰਬਰ ਹੈ, ਆਹ ਉਹਨਾਂ ਦਾ ਮੋਬਾਈਲ ਨੰਬਰ ਹੈ, ਆਹ ਬੰਦੇ ਨੇ, ਫਿਰ ਵੀ ਦੇਰੀ ਕਿਉਂ ਬਾਏ?
ਪੁਲਿਸ ਕਹਿੰਦੀ ਦੋਸ਼ੀ ਫਰਾਰ ਹੈ ਜੀ, ਲੱਭ ਰਹੇ ਹਾਂ।
ਅਗਰ ਦੋਸ਼ੀ ਫਰਾਰ ਹੈ ਤਾਂ ਪੁਲਿਸ ਕਹਿੰਦੇ ਨੇ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ।
ਤੇਜ਼ ਨਹੀਂ ਕੀਤੀ ਕਾਰਵਾਈ?
ਲੱਗ ਰਿਹਾ 4 ਦਿਨ ਹੋ ਗਏ। ਅਗਰ ਤੇਜ਼ ਹੁੰਦੀ ਕਾਰਵਾਈ ਤਾਂ ਧਰਨਾ ਕਿਉਂ ਲੱਗਦਾ?
ਕਿਵੇਂ ਢਿੱਲੀ ਰਹੀ ਕਾਰਵਾਈ ਇਹ?
4 ਦਿਨ ਹੋ ਗਏ ਨੇ, ਹਾਲ ਤੱਕ ਦੋਸ਼ੀ ਫੜਿਆ ਨਹੀਂ ਗਿਆ, ਹਾਲ ਤੱਕ ਦੋਸ਼ੀ ਦਾ ਕੋਈ ਰਿਸ਼ਤੇਦਾਰ ਨਹੀਂ ਫੜਿਆ ਗਿਆ। ਜੇ ਕਿਤੇ ਉਹਨਾਂ ਦਾ ਦੋਸ਼ੀ ਨਹੀਂ ਫੜਿਆ ਗਿਆ, ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਲਿਆ ਕੇ ਇੱਥੇ ਬਿਠਾ ਲਿੱਤਾ ਜਾਂਦਾ ਸਲਾਖਾਂ ਦੇ ਪਿੱਛੇ, ਤਾਂ ਦੋਸ਼ੀ ਨੇ ਭੱਜੇ ਨੇ ਆਣਾ ਸੀ।
ਸਿਆਸੀ ਤੌਰ ਤੇ ਆਏ ਹੋ ਇੱਥੇ?
ਨਹੀਂ ਜੀ, ਮੈਂ ਸਿਆਸੀ ਤੌਰ ਤੇ ਨਹੀਂ ਆਇਆ, ਮੇਰਾ ਪਰਿਵਾਰ ਹੈ, ਮੈਂ ਇਸ ਹਲਕੇ ਦਾ ਪੁੱਤ ਹਾਂ। ਹਲਕਾ ਵਿਧਾਇਕ ਉਹ ਇਸ ਹਲਕੇ ਦਾ ਹੈ, ਇਸ ਲੋਕਲ ਹੈ। ਅੱਜ ਦੁੱਖ ਦੀ ਘੜੀ ਦੇ ਵਿੱਚ ਸਾਰੇ ਸਿਆਸੀ ਲੀਡਰ ਆਏ ਨੇ, ਤਾਂ ਕੀ ਵਿਧਾਇਕ ਦਾ ਫਰਜ਼ ਨਹੀਂ ਬਣਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਨੂੰ ਆ ਕੇ ਆਸ਼ਵਾਸਨ ਦਿੱਤਾ ਜਾਵੇ? ਉਹ ਵਿਧਾਇਕ ਹੈ, ਉਹ ਇਸ ਟਾਈਮ ਸੱਤਾ ਦੇ ਵਿੱਚ ਹੈ, ਉਹਦੀ ਸਰਕਾਰ ਹੈ, ਉਹ ਇਹਨਾਂ ਦੀ ਹਰ ਤਰ੍ਹਾਂ ਮਦਦ ਕਰ ਸਕਦੇ ਨੇ, ਕਿਉਂ ਨਹੀਂ ਕੀਤੀ?